ਪਰਮਾਤਮਾ ਸਭ ਤੋਂ ਵੱਧ ਕਿਹਨੂੰ ਪਿਆਰ ਕਰਦਾ ਹੈ? ਇੱਕ ਵਾਰੀ ਦੇਵਤੇ ਪੁੱਛਣ ਲੱਗੇ ਪਰਮਾਤਮਾ ਨੂੰ ਵੀ ਤੁਸੀਂ ਸਾਨੂੰ ਐਂ ਦੱਸੋ, ਤੁਸੀਂ ਸਭ ਤੋਂ ਵੱਧ ਕਿਹਨੂੰ ਪਿਆਰ ਕਰਦੇ ਹੋ? ਤਾਂ ਪਰਮਾਤਮਾ ਕਹਿਣ ਲੱਗਿਆ, ਮੈਂ ਇੱਕ ਜ਼ਿਮੀਂਦਾਰ ਹੈ, ਉਹਨੂੰ ਸਭ ਤੋਂ ਵੱਧ ਪਿਆਰ ਕਰਦਾ। ਜਿਹੜਾ ਨਾਰਦ ਮੁਨੀ ਹੁੰਦਾ ਉਹਨੂੰ ਐਂ ਸੀ ਕਿ ਪਰਮਾਤਮਾ ਮੈਨੂੰ ਕਹੂ ਸਾਰਿਆਂ ਨਾਲੋਂ ਵੱਧ ਮੈਂ ਨਾਰਦ ਮੁਨੀ ਨੂੰ ਪਿਆਰ ਕਰਦਾ। ਅਤੇ ਨਾਰਦ ਮੁਨੀ ਇਹ ਸੁਣ ਕੇ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆ ਗਿਆ। ਉਹਨੇ ਆਖਿਆ ਵੀ ਇਹੋ ਜਿਹਾ ਕਿਹੜਾ ਬੰਦਾ ਜਿਹੜਾ ਮੇਰੇ ਨਾਲੋਂ ਵੱਧ ਪਰਮਾਤਮਾ ਉਸ ਬੰਦੇ ਨੂੰ ਪਿਆਰ ਕਰਦਾ। ਨਾਰਦ ਮੁਨੀ ਨੇ ਆਖਿਆ ਪਰਮਾਤਮਾ ਨੂੰ ਵੀ ਉਹ ਬੰਦਾ ਕਿੱਥੇ ਰਹਿੰਦਾ? ਤਾਂ ਪਰਮਾਤਮਾ ਕਹਿੰਦਾ ਉਹ ਇੱਕ ਖੇਤ ਦੇ ਵਿੱਚ ਹਲ ਵਾਹੀ ਜਾਂਦਾ, ਉੱਥੇ ਰਹਿੰਦਾ। ਤਾਂ ਨਾਰਦ ਮੁਨੀ ਕਹਿੰਦਾ ਮੈਂ ਜੀ ਉਸ ਨੂੰ ਮਿਲਣਾ, ਮੈਂ ਦੇਖ ਕੇ ਆਉਣਾ। ਨਾਰਦ ਮੁਨੀ ਉਸ ਬੰਦੇ ਨੂੰ ਪਰਖਣਾ ਚਾਹੁੰਦਾ ਸੀ। ਤਾਂ ਪਰਮਾਤਮਾ ਕਹਿੰਦਾ ਜਾ ਕੇ ਦੇਖ ਆ ਭਾਈ, ਜੇ ਤੈਨੂੰ ਇੰਨੀ ਉਹ ਹੈ। ਤਾਂ ਨਾਰਦ ਮੁਨੀ ਆਇਆ, ਉਹ ਜ਼ਿਮੀਂਦਾਰ ਖੇਤ ਦੇ ਵਿੱਚ ਹਲ ਵਾਹੀ ਜਾਂਦਾ ਸੀ। ਉਹ ਜਦੋਂ ਗੇੜਾ ਦੇ ਕੇ ਆਇਆ ਕਰੇ ਤਾਂ ਪਰਮਾਤਮਾ ਦਾ ਨਾਂ ਲਿਆ ਕਰੇ, ਨਾਲੇ ਫੇਰ ਬਲਦਾਂ ਨੂੰ ਹੱਕ ਦਿਆ ਕਰੇ। ਅੱਗੇ ਬਲਦਾਂ ਨਾਲ ਆਪਾਂ ਹਲ ਵਾਹੁੰਦੇ ਹੁੰਦੇ ਸੀ ਨਾ ਪੁਰਾਣੇ ਸਮਿਆਂ ਦੇ ਵਿੱਚ, ਹੁਣ ਤਾਂ ਮਸ਼ੀਨਰੀ ਯੁੱਗ ਆ ਗਿਆ। ਅਤੇ ਜਦੋਂ ਵੀ ਉਹ ਦੂਸਰਾ ਗੇੜਾ ਕੱਢਿਆ ਕਰੇ ਫੇਰ ਉਹ ਪਰਮਾਤਮਾ ਦਾ ਨਾਂ ਲਿਆ ਕਰੇ। ਦੁਪਹਿਰ ਵੇਲੇ ਉਹ ਜ਼ਿਮੀਂਦਾਰ ਦੇ ਘਰ ਵਾਲੀ ਪ੍ਰਸ਼ਾਦੇ ਲੈ ਕੇ, ਉਹਦੀ ਰੋਟੀ ਲੈ ਕੇ ਖੇਤ ਨੂੰ ਆਈ। ਤਾਂ ਹਾਕ ਮਾਰੀ ਉਹਦੇ ਘਰ ਵਾਲੀ ਨੇ ਵੀ ਆ ਜਾਓ ਜੀ, ਰੋਟੀ ਖਾ ਲਓ। ਉਹ ਕਹਿੰਦਾ ਤੂੰ ਨਿੰਮ ਥੱਲੇ ਬਹਿ ਜਾ, ਮੈਂ ਆਉਣਾ। ਤਾਂ ਉਹ ਜ਼ਿਮੀਂਦਾਰ ਫੇਰ ਗੇੜਾ ਕੱਢ ਕੇ ਜਦੋਂ ਉੱਥੇ ਆਇਆ ਤਾਂ ਉੱਥੇ ਉਹਨੇ ਆਪਦਾ ਹਲ ਖੜ੍ਹਾਇਆ ਅਤੇ ਬਲਦਾਂ ਨੂੰ ਕਿਹਾ, ਲੈ ਵੀ ਭਗਤੋ, ਤੁਸੀਂ ਵੀ ਹੁਣ ਮਾੜਾ ਮੋਟਾ ਮੂੰਹ ਮਾਰ ਲਓ, ਨਾਲੇ ਦਮ ਲੈ ਲਓ, ਨਾਲੇ ਮੈਂ ਪ੍ਰਸ਼ਾਦੇ ਛਕ ਲਾਂ। ਤਾਂ ਉਹ ਜਦੋਂ ਨਿੰਮ ਥੱਲੇ ਆ ਜਾਂਦਾ, ਪ੍ਰਸ਼ਾਦੇ ਖੋਲ੍ਹਦਾ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਅਤੇ ਚਟਨੀ ਨਾਲ ਰੋਟੀ, ਲੱਸੀ, ਜਿਹੜਾ ਵੀ ਕੁਛ ਹੁੰਦਾ ਜਿਵੇਂ ਅੱਗੇ ਹੁੰਦਾ ਸੀ, ਪਹਿਲਾਂ ਪਰਮਾਤਮਾ ਦੇ ਹਿੱਸੇ ਦੀ ਕੱਢਦਾ ਥੋੜ੍ਹੀ ਜਿਹੀ, ਫਿਰ ਉਹ ਆਪ ਖਾਂਦਾ ਅਤੇ ਨਾਲੇ ਪਰਮਾਤਮਾ ਦਾ ਨਾਂ ਲੈਂਦਾ। ਨਾਰਦ ਮੁਨੀ ਖੜ੍ਹਾ ਦੇਖੀ ਜਾਂਦਾ ਹੁੰਦਾ। ਨਾਰਦ ਮੁਨੀ ਕਹਿੰਦਾ ਵੀ ਇਹ ਤਾਂ ਘੰਟੇ ਬਾਅਦ ਗੇੜਾ ਦੇ ਕੇ ਆਉਂਦਾ, ਉਦੋਂ ਪਰਮਾਤਮਾ ਦਾ ਨਾਂ ਲੈਂਦਾ, ਮੈਂ ਪਲ ਪਲ 'ਤੇ ਨਾਂ ਲੈਂਦਾ ਫਿਰ ਵੀ ਮੈਨੂੰ ਪਰਮਾਤਮਾ ਪਿਆਰ ਨਹੀਂ ਕਰਦਾ। ਇਹ ਘੰਟੇ ਬਾਅਦ ਆਉਂਦਾ, ਇਹਨੂੰ ਪਰਮਾਤਮਾ ਫਿਰ ਵੀ ਪਿਆਰ ਕਰਦਾ। ਇਹ ਤਾਂ ਕੋਈ ਗੱਲ ਨਹੀਂ ਬਣੀ, ਕਿਉਂਕਿ ਜਿਹੜਾ ਬੰਦਾ ਹੰਕਾਰ ਦੇ ਵਿੱਚ ਹੁੰਦਾ ਉਹਨੂੰ ਪਰਮਾਤਮਾ ਪਿਆਰ ਨਹੀਂ ਕਰਦਾ ਹੁੰਦਾ। ਅਤੇ ਇੰਨਾ ਦੇਖ ਕੇ ਨਾਰਦ ਮੁਨੀ ਪਰਮਾਤਮਾ ਲਵੇ ਵਗ ਜਾਂਦਾ ਅਤੇ ਨਾਰਦ ਮੁਨੀ ਪਰਮਾਤਮਾ ਨੂੰ ਕਹਿੰਦਾ ਜੀ ਉਹ ਤਾਂ ਤੁਹਾਡਾ ਨਾਂ ਘੰਟੇ ਬਾਅਦ ਲੈਂਦਾ, ਮੈਂ ਤੁਹਾਡਾ ਨਾਂ ਪਲ ਪਲ ਲੈਂਦਾ, ਤੁਸੀਂ ਫਿਰ ਵੀ ਉਹਨੂੰ ਮੈਥੋਂ ਵੱਧ ਪਿਆਰ ਕਰਦੇ ਹੋ। ਤਾਂ ਪਰਮਾਤਮਾ ਹੱਸ ਕੇ ਕਹਿੰਦਾ ਕੋਈ ਨਾ, ਸਮਾਂ ਆ ਜਾਣ ਦੇ, ਫਿਰ ਤੈਨੂੰ ਦੱਸਾਂਗੇ। ਤਾਂ ਥੋੜ੍ਹੇ ਦਿਨ ਲੰਘਦੇ ਨੇ, ਪਰਮਾਤਮਾ ਨਾਰਦ ਮੁਨੀ ਨੂੰ ਕਹਿੰਦਾ, ਐਂ ਕਰ, ਇੱਕ ਕੁੱਜਾ ਲਿਆ, ਇਹਨੂੰ ਘਿਓ ਦਾ ਭਰ ਲੈ। ਨਾਰਦ ਮੁਨੀ ਨੇ ਇੱਕ ਕੁੱਜਾ ਲਿਆਂਦਾ, ਉਹਨੂੰ ਉੱਪਰ ਤੱਕ ਘਿਓ ਦਾ ਭਰ ਲਿਆ। ਘਿਓ ਦਾ ਭਰ ਕੇ ਕਹਿੰਦਾ, ਤੂੰ ਹੁਣ ਇਹਨੂੰ ਲੈ ਜਾ ਤੇ ਗੇੜਾ ਦੇ ਕੇ ਆ। ਨਾਲੇ ਪਰਮਾਤਮਾ ਕਹਿੰਦਾ ਵੀ ਘਿਓ ਡੁੱਲਣ ਨਹੀਂ ਦੇਣਾ, ਇਹ ਗੱਲ ਯਾਦ ਰੱਖੀਂ। ਨਾਰਦ ਮੁਨੀ ਕਹਿੰਦਾ, ਠੀਕ ਹੈ, ਮੈਂ ਜਮਾਂ ਡੁੱਲਣ ਨਹੀਂ ਦਿੰਦਾ ਘਿਓ। ਤਾਂ ਨਾਰਦ ਮੁਨੀ ਜਦੋਂ ਗੇੜਾ ਦੇਣ ਲੱਗਿਆ, ਨਾਰਦ ਮੁਨੀ ਦਾ ਉਹ ਕੁੱਜੇ ਦੇ ਵਿੱਚ ਧਿਆਨ ਸੀ ਵੀ ਕਿਤੇ ਘਿਓ ਨਾ ਡੁੱਲ ਜੇ। ਜੋ ਗੇੜਾ ਦੇ ਕੇ ਆਇਆ ਤਾਂ ਉਹਨੇ ਪਰਮਾਤਮਾ ਦੇ ਅੱਗੇ ਫੇਰ ਰੱਖਤਾ। ਕਹਿੰਦਾ, ਲਓ ਜੀ, ਘਿਓ ਜਮਾਂ ਨਹੀਂ ਡੁੱਲਿਆ। ਪਰਮਾਤਮਾ ਹੱਸ ਕੇ ਕਹਿੰਦਾ ਕਹਿੰਦਾ ਤੂੰ ਇੱਕ ਛੋਟਾ ਜਿਹਾ ਕੰਮ ਆਖਿਆ ਸੀ ਤੈਨੂੰ ਮੈਂ, ਤੂੰ ਇਹਦੇ ਵਿੱਚ ਹੀ ਬਿਜੀ ਹੋ ਗਿਆ, ਤੂੰ ਮੇਰਾ ਨਾਂ ਲੈਣਾ ਭੁੱਲ ਗਿਆ। ਦੇਖ ਲੈ, ਉਹ ਨਾਲੇ ਮਿਹਨਤ ਕਰਦਾ, ਫੇਰ ਵੀ ਮੇਰਾ ਘੰਟੇ ਬਾਅਦ ਨਾਂ ਤਾਂ ਲੈਂਦਾ। ਤੈਨੂੰ ਮੈਂ ਇੱਕ ਛੋਟਾ ਜਿਹਾ ਸਵਾਲ ਪਾਇਆ ਸੀ, ਤੂੰ ਇਹਦੇ ਵਿੱਚ ਹੀ ਉਲਝਿਆ ਰਿਹਾ, ਫੇਰ ਵੀ ਤੂੰ ਮੇਰਾ ਨਾਂ ਨਹੀਂ ਲੈਤਾ। ਤੂੰ ਇਹ ਘਿਓ 'ਚ ਹੀ ਨਿਗਾਹ ਰੱਖੀ ਵੀ ਕਿਤੇ ਘਿਓ ਨਾ ਡੁੱਲ ਜੇ, ਘਿਓ ਨਾ ਡੁੱਲ ਜੇ, ਤੇ ਮੇਰਾ ਨਾਂ ਤਾਂ ਤੈਨੂੰ ਲੈਤਾ। ਤਾਂ ਨਾਰਦ ਮੁਨੀ ਪਰਮਾਤਮਾ ਦੇ ਪੈਰਾਂ ਵਿੱਚ ਡਿੱਗ ਪਿਆ ਵੀ ਵਾਕਈ ਗੱਲ ਸਹੀ ਹੈ, ਜਿਹੜੇ ਇਨਸਾਨ ਮਿਹਨਤ ਕਰਦੇ ਨੇ ਤੇ ਨਾਲੇ ਨਾਲ ਪਰਮਾਤਮਾ ਦਾ ਨਾਂ ਲੈਂਦੇ ਨੇ, ਪਰਮਾਤਮਾ ਉਹਨਾਂ ਨੂੰ ਹੀ ਪਿਆਰ ਕਰਦਾ, ਹੋਰ ਨਹੀਂ ਕਿਸੇ ਨੂੰ ਕਰਦਾ। ਇਸ ਕਰਕੇ ਦੋਸਤੋ, ਕੰਮ ਵੀ ਜ਼ਰੂਰੀ ਹੈ ਤੇ ਨਾਲ ਨਾਲ ਪਰਮਾਤਮਾ ਦਾ ਨਾਂ ਲੈਣਾ ਵੀ ਜ਼ਰੂਰੀ ਹੈ। ਇਹ ਦੋਨੇ ਗੱਲਾਂ ਜ਼ਰੂਰੀ ਨੇ। ਪਰਮਾਤਮਾ ਉਹਨਾਂ ਨੂੰ ਹੀ ਪਿਆਰ ਕਰਦਾ ਜਿਹੜੇ ਕੰਮ ਕਰਦੇ, ਪਰਮਾਤਮਾ ਦਾ ਨਾਂ ਲੈਂਦੇ ਨੇ। ਇਹ ਕਹਾਣੀ ਇੰਨੀ ਕੁ ਸੀ ਦੋਸਤੋ, ਜੇ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।